ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਜਿਉ ਬੁਲਾਵੈ ਤਿਉ ਬੋਲੈ ਸੁਆਮੀ, ਕੁਦਰਤ ਕਵਨ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਮੂਕ ਉਚਰੈ ਸ਼ਾਸਤਰ ਖਟ, ਪਿੰਗ ਗਿਰਨ ਚੜ ਜਾਇ। ਅੰਧ ਲਖੈ ਬਦਰੋ ਸੁਣੈ, ਜੋ ਕਾਲ ਕਿਰਪਾ ਕਰਾਇ। ਰਾਜਾਨ ਰਾਜ ਪਾਨਾਨ ਪਾਨ, ਦੇਵਾਨ ਦੇਵ, ਉਪਮਾ ਮਹਾਨ, ਚਵਰ ਛਤਰ ਤਖਤ ਦੇ ਮਾਲਕ ਪਰਮ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਪਾਵਨ ਹਜ਼ੂਰੀ ਵਿੱਚ ਹਰ ਜਸ ਸਰਵਣ ਕਰਨ ਲਈ ਇਕੱਤਰ ਹੋਈ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਪਵਿੱਤਰ ਪਾਵਨ ਗੁਰਬਾਣੀ ਰਾਹੀਂ ਗੁਰਦੇਵ ਮਨੁੱਖਤਾ ਨੂੰ ਇਸ ਤਰ੍ਹਾਂ ਉਪਦੇਸ਼ ਕਰਦੇ ਹਨ ਭਾਈ।
ਸਤਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਮਹੱਲਾ ਪਹਿਲਾ। ਡਰ ਸੋ ਡਰ ਕੀਹਾ ਜਿਤ ਡਰ ਡਰ ਪਾਈ।
ਕੱਲ੍ਹ ਦੇ ਦੀਵਾਨ ਵਿੱਚ ਆਪਾਂ ਸਾਰਿਆਂ ਨੇ ਸਰਵਣ ਕੀਤਾ ਸੀ, ਬੁੱਧੀ ਬਾਜੀ ਉਪਜੈ ਚਾਉ, ਸਹਿਸ ਸਿਆਣਪ ਪਵੈ ਨ ਤਾਉ, ਨਾਨਕ ਮਨਮੁਖ ਬੋਲਣ ਵਾਓ, ਅੰਧਾ ਅੱਖਰ ਵਾਓ ਦੁਆਓ। ਅੱਜ ਦਾ ਇਹ ਪਾਵਨ ਸ਼ਬਦ ਗਉੜੀ ਰਾਗ ਦੇ ਵਿੱਚ ਪਹਿਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਕਥਨ ਕੀਤਾ ਹੋਇਆ ਇਹ ਸ਼ਬਦ ਹੈ। ਗੁਰਦੇਵ ਕਹਿ ਰਹੇ ਹਨ ਕਿ ਪਰਮੇਸ਼ਰ ਦੇ ਡਰ ਵਿੱਚ ਸਰੀਰ ਨੂੰ ਰੱਖ ਅਤੇ ਸਰੀਰ ਵਿੱਚ ਪਰਮੇਸ਼ਰ ਦੇ ਡਰ ਨੂੰ ਰੱਖ, ਤਾਂ ਜਮਾਂ ਦਾ ਡਰ ਡਰ ਜਾਂਦਾ ਹੈ। ਉਹ ਡਰ ਕਾਹਦਾ ਧਾਰਨਾ ਹੈ ਜਿਸ ਡਰ ਕਰਕੇ ਫੇਰ ਜਮਾਂ ਤੋਂ ਡਰਨਾ ਡਰ ਪੈਣਾ ਹੋਵੇ।
ਤੁਧ ਬਿਨ ਦੂਜੀ ਨਾਹੀ ਜਾਈ, ਜੋ ਕਿਛ ਵਰਤੈ ਸਭ ਤੇਰੀ ਰਜਾਈ।
ਹੇ ਪਰਮੇਸ਼ਰ, ਆਪ ਤੋਂ ਬਿਨਾਂ ਹੋਰ ਕੋਈ ਦੂਜੀ ਜਗ੍ਹਾ ਨਹੀਂ। ਜੋ ਕੁਝ ਵੀ ਵਰਤ ਰਿਹਾ ਹੈ ਸਭ ਆਪ ਦੀ ਰਜਾਏ ਭਾਵ ਆਗਿਆ ਵਿੱਚ ਹੈ।
ਡਰੀਐ ਜੇ ਡਰ ਹੋਵੈ ਹੋਰ, ਡਰ ਡਰ ਡਰਨਾ ਮਨ ਕਾ ਸੂਰ। ਰਹਾਉ।
ਅਸੀਂ ਜਮਾਂ ਤੋਂ ਤਾਂ ਡਰੀਏ ਜੇਕਰ ਤੇਰੇ ਬਿਨਾਂ ਕਿਸੇ ਹੋਰ ਦਾ ਡਰ ਸਾਨੂੰ ਹੋਵੇ।
ਹੋਰਨਾਂ ਦੇ ਡਰ ਦਾ ਡਰਾਇਆ ਹੋਇਆ ਜਿਹੜਾ ਡਰਨਾ ਹੈ, ਗੁਰਦੇਵ ਕਹਿ ਰਹੇ ਨੇ ਕਿ ਇਹ ਸਭ ਮਨ ਦਾ ਹੀ ਸ਼ੋਰ ਸ਼ਰਾਬਾ ਹੈ। ਰਹਾਉ ਦਾ ਵਿਸ਼ਰਾਮ ਦੇ ਕੇ ਅਗਲੀ ਪੰਕਤੀ 'ਚ ਕਥਨ ਕਰ ਰਹੇ ਹਨ।
ਨਾ ਜੀਉ ਮਰੈ ਨ ਡੂਬੈ ਤਰੈ, ਜਿਨ ਕਿਛ ਕੀਆ ਸੋ ਕਿਛ ਕਰੈ।
ਆਪਣੇ ਆਪ ਨਾ ਇਹ ਜੀਵ ਡੁੱਬਦਾ ਹੈ, ਨਾ ਹੀ ਮਰਦਾ ਹੈ ਅਤੇ ਨਾ ਹੀ ਤਰ ਸਕਦਾ ਹੈ। ਜਿਸ ਪਰਮੇਸ਼ਰ ਨੇ ਪਿੱਛੇ ਕੁਝ ਕੀਤਾ ਹੈ, ਉਹੀ ਪਰਮੇਸ਼ਰ ਹੁਣ ਕੁਝ ਕਰ ਰਿਹਾ ਹੈ। ਜਿਸ ਨੇ ਪਿੱਛੇ ਕੁਝ ਦਾ ਜਪ ਤਪ ਕੀਤਾ ਸੀ, ਉਹੀ ਪੁਰਸ਼ ਹੁਣ ਕੁਝ ਜਪ ਤਪ ਕਰਦਾ ਹੈ। ਉਹ ਪੁਰਸ਼ ਜੀਵਤ ਭਾ ਤੋਂ ਮਰਦਾ ਹੈ, ਸੰਸਾਰ ਸਮੁੰਦਰ ਵਿੱਚ ਡੁੱਬਦਾ ਨਹੀਂ ਤੇ ਸੰਸਾਰ ਤੋਂ ਤਰ ਜਾਂਦਾ ਹੈ।
ਹੁਕਮੀ ਆਵੈ ਹੁਕਮੀ ਜਾਈ, ਆਗੈ ਪਾਛੈ ਹੁਕਮ ਸਮਾਈ।
ਪਰਮੇਸ਼ਰ ਦੇ ਹੁਕਮ ਵਿੱਚ ਹੀ ਜੀਵ ਸੰਸਾਰ ਤੇ ਜੰਮ ਕੇ ਆਉਂਦਾ ਹੈ ਤੇ ਪਰਮੇਸ਼ਰ ਦੇ ਹੁਕਮ ਵਿੱਚ ਹੀ ਮਰ ਕੇ ਜਾਂਦਾ ਹੈ। ਬਾਣੀ ਦੇ ਬਚਨ ਹਨ ਕਿ ਜੰਮਣਾ ਮਰਨਾ ਹੁਕਮ ਹੈ, ਭਾਣੈ ਆਵੈ ਜਾਏ। ਲੋਕ ਪਰਲੋਕ ਵਿੱਚ ਵੀ ਉਸ ਹੁਕਮੀ ਦੇ ਹੁਕਮ ਵਿੱਚ ਸਮਾਉਂਦਾ ਹੈ।
ਹੰਸ ਹੇਤ ਆਸਾ ਅਸਮਾਨ, ਤਿਸ ਵਿੱਚ ਭੂਖ ਬਹੁਤ ਨੈਸਾਨ।
ਹੰਸ ਦਾ ਭਾਵ ਹੈ ਹਿੰਸਿਆ, ਹੇਤ ਦਾ ਭਾਵ ਹੈ ਮੋਹ, ਅਸਮਾਨ ਦਾ ਭਾਵ ਹੈ ਆਕਾਸ਼ ਤੇ ਮਾਨ ਦਾ ਭਾਵ ਵਡਿਆਈ ਜਸ, ਭੂਖ ਦਾ ਭਾਵ ਹੈ ਤ੍ਰਿਸ਼ਨਾ, ਹਿੰਸਿਆ, ਮੋਹ ਅਤੇ ਪਦਾਰਥਾਂ ਦੀ ਆਸਾ ਆਕਾਸ਼ ਵਾਂਗੂ ਬੇਅੰਤ ਲੱਗ ਰਹੀ ਹੈ।
ਤੇ ਮਾਨ ਦਾ ਭਾਵ ਵਡਿਆਈ ਵੀ ਹੈ। ਤੇ ਇਸ ਦੇ ਅੰਤঃਕਰਨ ਵਿੱਚ ਤ੍ਰਿਸ਼ਨਾ ਬਹੁਤ ਲੱਗ ਰਹੀ ਹੈ।
ਭਉ ਖਾਣਾ ਪੀਣਾ ਆਧਾਰ, ਵਿਣ ਖਾਧੇ ਮਰ ਹੋਹੀ ਗਵਾਰ।
ਆਧਾਰ ਦਾ ਭਾਵ ਹੈ ਆਸਰਾ। ਆਸਰਾ ਰੂਪ ਪਰਮਾਤਮਾ ਦੇ ਭੈ ਨੂੰ ਧਾਰ ਕੇ ਖਾਣਾ ਪੀਣਾ ਕਰੇ, ਕਿਉਂਕਿ ਪਰਮੇਸ਼ਰ ਦਾ ਭੈ ਹੋਣ ਕਰਕੇ ਮਾਸ, ਸ਼ਰਾਬ ਵਗੈਰਾ ਨਹੀਂ ਖਾਵੇ ਪੀਵੇਗਾ। ਪਰਮੇਸ਼ਰ ਦੇ ਖੌਫ ਧਾਰੇ ਤੋਂ ਬਿਨਾਂ ਇਸ ਮੂਰਖ ਪੁਰਸ਼ ਦਾ ਨਿਸਫਲ ਮਰਨਾ ਹੁੰਦਾ ਹੈ।
ਜਿਸ ਕਾ ਕੋਏ ਕੋਈ ਕੋਏ ਕੋਏ, ਸਭ ਕੋ ਤੇਰਾ ਤੂੰ ਸਭਨਾ ਕਾ ਸੋਏ।
ਜਿਸ ਕਿਸੇ ਦਾ ਪਰਮੇਸ਼ਰ ਤੋਂ ਬਿਨਾਂ ਚਾਰੇ ਯੁੱਗਾਂ ਵਿੱਚ ਕੋਈ ਨਹੀਂ ਹੈ। ਤੇ ਸਾਖੀ ਆਉਂਦੀ ਹੈ ਪਰਮੇਸ਼ਰ ਤੇ ਰੱਖਣ ਵਾਲਿਆਂ ਦੀ। ਇੱਕ ਬ੍ਰਾਹਮਣ ਦੇ ਲੜਕਾ ਸੀ, ਉਹ ਪਰਮੇਸ਼ਰ ਦਾ ਭਗਤ ਹੋਣ ਕਰਕੇ ਜਾਂਦਾ ਸੀ ਅਤੇ ਘਰ ਦਾ ਕੋਈ ਕੰਮ ਨਹੀਂ ਸੀ ਕਰਦਾ। ਉਸ ਨਗਰੀ ਦੇ ਰਾਜਾ ਦੇ ਘਰ ਕੋਈ ਸੰਤਾਨ ਨਹੀਂ ਸੀ। ਸੰਤਾਨ ਦੀ ਉਤਪਤੀ ਵਾਸਤੇ ਉਸਨੇ ਕਈ ਵਿਆਹ ਕੀਤੇ ਅਤੇ ਯਤਨ ਵੀ ਬਹੁਤ ਕੀਤੇ, ਪਰ ਸਾਰੇ ਨਿਸਫਲ ਚਲੇ ਗਏ। ਫਿਰ ਉਸਨੇ ਜੋਤਸ਼ੀਆਂ ਪਾਸੋਂ ਪੁੱਛਣਾ ਸ਼ੁਰੂ ਕੀਤਾ। ਤਦ ਇੱਕ ਜੋਤਸ਼ੀ ਨੇ ਕਿਹਾ ਕਿ ਹੇ ਰਾਜਨ, ਜੇ ਆਪ ਕੋਈ ਲੜਕਾ ਦੇਵੀ ਦੀ ਬਲੀਦਾਨ ਕਰ ਦੇਵੋ ਤਦ ਅਵਸ਼ ਤੁਹਾਡੇ ਘਰ ਲੜਕਾ ਪੈਦਾ ਹੋਵੇਗਾ, ਪਰ ਜ਼ੁਲਮ ਨਾਲ ਕਿਸੇ ਦਾ ਲੜਕਾ ਬਲੀਦਾਨ ਨਹੀਂ ਕਰਨਾ। ਜੇ ਕੋਈ ਖੁਸ਼ੀ ਨਾਲ ਜਾਂ ਕਿਸੇ ਪਾਸੋਂ ਮੁੱਲ ਮਿਲ ਜਾਵੇ ਤਾਂ ਉਹ ਹੀ ਬੱਚਾ ਬਲੀਦਾਨ ਕਰਨਾ ਹੈ।
ਇਹ ਗੱਲ ਸੁਣ ਕੇ ਰਾਜੇ ਨੇ ਆਪਣੇ ਰਾਜ ਦੇ ਵਿੱਚ ਢੰਡੋਰਾ ਪਿਟਵਾ ਦਿੱਤਾ ਕਿ ਇੱਕ ਲੜਕਾ ਚਾਹੀਦਾ ਹੈ ਦੇਵੀ ਨੂੰ ਬਲੀ ਦੇਣ ਵਾਸਤੇ, ਜੋ ਲੜਕਾ ਰਾਜੇ ਦੇ ਸਪੁਰਦ ਕਰੇਗਾ ਉਸ ਦੀ ਮੂੰਹ ਉਸ ਨੂੰ ਮੂੰਹ ਮੰਗੀ ਮੁਰਾਦ ਪ੍ਰਾਪਤ ਹੋਵੇਗੀ। ਜਿਸ ਵੇਲੇ ਢੌਂਡੀ ਉਸ ਬ੍ਰਾਹਮਣ ਨੇ ਸੁਣੀ ਤਾਂ ਮਾਇਆ ਦੇ ਲਾਲਚ ਵਿੱਚ ਆ ਕੇ ਉਸਨੇ ਆਪਣਾ ਛੋਟਾ ਲੜਕਾ ਜੋ ਸਤਸੰਗ ਕਰਦਾ ਸੀ, ਬੜਾ ਭਜਨੀਕ ਸੀ, ਪਰ ਘਰ ਦਾ ਕੋਈ ਕੰਮ ਨਹੀਂ ਸੀ ਕਰਦਾ, ਉਸ ਨੂੰ ਉਸਨੇ ਰਾਜੇ ਦੇ ਪਾਸ ਮੁੱਲ ਵੇਚ ਦਿੱਤਾ। ਰਾਜੇ ਨੇ ਉਸ ਲੜਕੇ ਨੂੰ ਆਪਣੇ ਪਾਸ ਖੜਾ ਕਰਕੇ ਕਿਹਾ ਕਿ ਤੈਨੂੰ ਕੱਲ ਦੇਵੀ ਦੀ ਭੇਟਾ ਕਰ ਦੇਣਾ ਹੈ, ਅੱਜ ਦਾ ਦਿਨ ਤੇਰੇ ਕੋਲ ਹੈ, ਤੂੰ ਜੋ ਚੀਜ਼ ਖਾਣ ਪੀਣ ਚਾਹੁੰਦਾ ਹੈ ਖਾ ਪੀ ਲੈ। ਅਤੇ ਉਸ ਦੇ ਇਰਦ ਗਿਰਦ ਪਹਿਰੇਦਾਰ ਖੜੇ ਕਰ ਦਿੱਤੇ। ਮਿੱਟੀ ਦੀਆਂ ਚਾਰ ਢੇਰੀਆਂ ਬਣਾਈਆਂ। ਪਹਿਲੀ ਢੇਰੀ ਉਸਨੇ ਮਾਤਾ ਪਿਤਾ ਦੀ ਬਣਾਈ, ਦੂਸਰੀ ਢੇਰੀ ਉਸਨੇ ਰਾਜੇ ਦੀ ਬਣਾਈ, ਤੀਜੀ ਢੇਰੀ ਉਸਨੇ ਦੇਵੀ ਦੇਵਤਿਆਂ ਦੀ ਬਣਾਈ ਤੇ ਚੌਥੀ ਢੇਰੀ ਉਸਨੇ ਗੁਰੂ ਪਰਮੇਸ਼ਰ ਉਸ ਅਕਾਲ ਪੁਰਖ ਵਾਹਿਗੁਰੂ ਦੀ ਬਣਾਈ। ਪਹਿਲੀ ਉਸਨੇ ਜੋ ਢੇਰੀ ਬਣਾਈ ਸੀ ਮਾਤਾ ਪਿਤਾ ਵਾਲੀ, ਉਸ ਦੇ ਆਲੇ ਦੁਆਲੇ ਚੱਕਰ ਲਗਾਉਣ ਲੱਗ ਪਿਆ, ਕਿਉਂਕਿ ਮਾਤਾ ਪਿਤਾ ਬੱਚਿਆਂ ਦੇ ਰਾਖਕ ਹੁੰਦੇ ਹਨ। ਪਰ ਉਹ ਫਿਰ ਉਸਨੇ ਮਨ ਵਿੱਚ ਸੋਚਿਆ ਕਿ ਮਾਤਾ ਪਿਤਾ ਮੇਰੇ ਕਿਸ ਤਰ੍ਹਾਂ ਰੱਖਿਅਕ ਹੋ ਸਕਦੇ ਹਨ, ਉਹਨਾਂ ਨੇ ਤਾਂ ਮਾਇਆ ਦੇ ਲਾਲਚ ਵਸ ਹੋ ਕੇ ਮੈਨੂੰ ਰਾਜੇ ਦੇ ਕੋਲ ਵੇਚ ਦਿੱਤਾ ਹੈ। ਇਹ ਮਨ 'ਚ ਵਿਚਾਰ ਕਰਕੇ ਉਸਨੇ ਪਹਿਲੀ ਢੇਰੀ ਢਾਹ ਦਿੱਤੀ।
ਫਿਰ ਦੂਜੀ ਢੇਰੀ ਦੇ ਦੁਆਲੇ ਫਿਰਨਾ ਸ਼ੁਰੂ ਕਰ ਦਿੱਤਾ, ਜੋ ਰਾਜੇ ਵਾਲੀ ਢੇਰੀ ਸੀ, ਕਿਉਂਕਿ ਰਾਜੇ ਲੋਕ ਪਰਜਾ ਦੇ ਰੱਖਿਅਕ ਹੁੰਦੇ ਹਨ। ਪਰ ਫਿਰ ਉਸਨੇ ਮਨ ਵਿੱਚ ਸੋਚਿਆ ਕਿ ਰਾਜੇ ਨੇ ਮੇਰੀ ਕੀ ਰੱਖਿਆ ਕਰਨੀ ਹੈ, ਉਸਨੇ ਤਾਂ ਬਲੀਦਾਨ ਵਾਸਤੇ ਮੈਨੂੰ ਮੁੱਲ ਲਿਆ ਲਿਆ ਹੈ। ਇਹ ਗੱਲ ਵਿਚਾਰ ਕੇ ਉਸਨੇ ਮਨ ਦੇ ਵਿੱਚ ਦੂਜੀ ਢੇਰੀ ਵੀ ਢਾਹ ਦਿੱਤੀ। ਫਿਰ ਤੀਸਰੀ ਢੇਰੀ ਜਿਹੜੀ ਉਸਨੇ ਦੇਵੀ ਦੇਵਤਿਆਂ ਦੀ ਬਣਾਈ ਸੀ, ਉਸ ਦੇ ਦੁਆਲੇ ਪਰਿਕਰਮਾ ਕਰਨੀ ਸ਼ੁਰੂ ਕਰ ਦਿੱਤੀ, ਕਿਉਂਕਿ ਦੇਵੀ ਦੇਵਤੇ ਵੀ ਪੁਰਸ਼ ਦੇ ਰੱਖਿਅਕ ਹੁੰਦੇ ਹਨ। ਫਿਰ ਮਨ ਵਿੱਚ ਸੋਚਿਆ ਕਿ ਦੇਵੀ ਦੇਵਤਿਆਂ ਨੇ ਮੇਰੀ ਕੀ ਰੱਖਿਆ ਕਰਨੀ ਹੈ, ਦੇਵੀ ਨੇ ਤਾਂ ਮੈਨੂੰ ਸਵੇਰੇ ਬਲੀਦਾਨ ਲੈ ਲੈਣਾ ਹੈ ਮੇਰਾ। ਇਹ ਗੱਲ ਵਿਚਾਰ ਕੇ ਉਸਨੇ ਤੀਜੀ ਢੇਰੀ ਵੀ ਢਾਹ ਦਿੱਤੀ। ਫਿਰ ਚੌਥੀ ਢੇਰੀ ਜੋ ਗੁਰੂ ਪਰਮੇਸ਼ਰ ਵਾਲੀ ਢੇਰੀ ਸੀ, ਉਸ ਨੂੰ ਮੱਥਾ ਟੇਕ ਕੇ ਪਰਿਕਰਮਾ ਸ਼ੁਰੂ ਕਰ ਦਿੱਤੀ ਤੇ ਮਨ ਦੇ ਵਿੱਚ ਆਖਦਾ ਹੈ ਕਿ ਅਵਰ ਓਟ ਮੈਂ ਸਗਲੀ ਦੇਖੀ, ਇੱਕ ਤੇਰੀ ਓਟ ਰਹਾਈਐ। ਹੇ ਅਕਾਲ ਪੁਰਖ ਵਾਹਿਗੁਰੂ, ਮੈਂ ਬਹੁਤ ਆਸਰੇ ਤੱਕੇ, ਸਭ ਝੂਠੇ ਸਨ, ਹੁਣ ਮੈਨੂੰ ਇੱਕ ਤੇਰਾ ਹੀ ਆਸਰਾ ਹੈ, ਤੂੰ ਹੀ ਮੈਨੂੰ ਬਚਾ ਸਕਦਾ ਹੈ। ਇਤਿਆਦਿਕ ਬਹੁਤ ਸਾਰੀਆਂ ਬੇਨਤੀਆਂ ਕਰਨ ਨਾਲ ਜਦ ਭਗਵਾਨ ਪ੍ਰਸੰਨ ਹੋਏ ਤਾਂ ਭਗਵਾਨ ਨੇ ਗਰੁੜ ਭੇਜ ਕੇ ਲੜਕੇ ਨੂੰ ਆਪਣੇ ਪਾਸ ਸੱਦ ਲਿਆ ਤੇ ਉਹ ਜਿਹੜੇ ਪਹਿਰੇਦਾਰ ਸਨ ਉਹ ਸਾਰੇ ਮੂੰਹ ਚੁੱਕ ਕੇ ਦੇਖਦੇ ਰਹਿ ਗਏ। ਇਸ ਸੰਸਾਰ ਦੇ ਪਿਆਰਿਓ, ਨਾ ਕੋਈ ਮਾਂ ਪਿਓ ਰੱਖਿਅਕ ਹੈ, ਨਾ ਕੋਈ ਰਾਜਾ ਰੱਖਿਅਕ ਹੈ, ਨਾ ਕੋਈ ਦੇਵੀ ਦੇਵਤਾ ਜਿਨ੍ਹਾਂ ਦੇ ਅਸੀਂ ਮੜ੍ਹੀਆਂ ਮਸਾਣਾਂ ਦੀ ਪੂਜਾ ਕਰਦੇ ਹਾਂ, ਨਾ ਸਾਡੀ ਉਹਨਾਂ ਨੇ ਰੱਖਿਆ ਕਰਨੀ ਹੈ। ਫਿਰ ਕੋਏ ਦਾ ਭਾਵ ਹੈ ਕਿ ਕੌਣ ਰੱਖਿਅਕ ਹੈ? ਇੱਕ ਗੁਰੂ ਪਰਮੇਸ਼ਰ ਹੀ ਰੱਖਿਅਕ ਹੈ।
ਪਹਿਲੀ ਗੱਲ ਤਾਂ ਕੋਈ ਕਿਸੇ ਦਾ ਰੱਖਿਅਕ ਹੈ ਨਹੀਂ। ਜੇ ਕਿਸੇ ਦਾ ਕੋਈ ਹੈ ਤਾਂ ਗੁਰਦੇਵ ਕਹਿ ਰਹੇ ਹਨ ਤਾਂ ਕਹੋ ਕੌਣ ਕੋਈ ਹੈ, ਕਿੰਤੂ ਕੋਈ ਨਹੀਂ। ਹੇ ਪਰਮੇਸ਼ਰ, ਸਭ ਕੋਈ ਦੇਰ ਤੇਰਾ ਦਾਸ ਹੈ ਤੇ ਤੂੰ ਹੀ ਸਾਰਿਆਂ ਦਾ ਮਾਲਕ ਹੈ।
ਜਾ ਕੇ ਜੀ ਜੰਤ ਧਨ ਮਾਲ, ਨਾਨਕ ਆਖਣ ਬਿਖਮ ਵਿਚਾਰ।
ਜਿਸ ਪਰਮਾਤਮਾ ਦੇ ਸੂਖਮ ਅਸਥੂਲ ਜੀ ਜੰਤ ਤੰਤਾ ਯੋਗ ਮਾਲ ਸਾਰਿਆਂ ਜੀਆਂ ਜੰਤਾਂ ਨੂੰ ਜਿਸ ਪਰਮੇਸ਼ਰ ਦਾ ਧਨ ਮਾਲ ਦਿੱਤਾ ਹੋਇਆ ਹੈ, ਸਤਿਗੁਰੂ ਦੇਵ ਜੀ ਕਥਨ ਕਰਦੇ ਹਨ, ਉਸ ਵਾਹਿਗੁਰੂ ਦੇ ਆਖਣ ਦਾ ਵਿਚਾਰ ਬਹੁਤ ਬਿਖਮ ਦਾ ਭਾਵ ਹੈ ਕਿ ਕਠਿਨ ਹੈ। ਇਹਨਾਂ ਸ਼ਬਦਾਂ ਨੂੰ ਸੁਣ ਕੇ ਅਤੇ ਆਪਣਾ ਨਾਂ ਕੌਡਾ ਗੁਰੂ ਸਾਹਿਬ ਦੇ ਮੂੰਹੋਂ ਸੁਣ ਕੇ ਕੌਡਾ ਰਾਖਸ਼ ਬੜਾ ਹੈਰਾਨ ਹੋਇਆ ਤੇ ਮਨ ਦੇ ਵਿੱਚ ਵਿਚਾਰਦਾ ਹੈ ਕਿ ਅੱਗੇ ਇਹਨਾਂ ਦਾ ਤਾਂ ਤੇ ਮੇਰਾ ਆਪਸ ਵਿੱਚ ਕਦੇ ਮੇਲ ਨਹੀਂ ਹੋਇਆ, ਫਿਰ ਇਹ ਮੇਰਾ ਨਾਂ ਕਿਵੇਂ ਜਾਣਦੇ ਹਨ? ਇਸ ਤਰ੍ਹਾਂ ਵਿਚਾਰਦਿਆਂ ਕੌਡੇ ਨੂੰ ਪਿਛਲੇ ਜਨਮ ਦਾ ਗਿਆਨ ਹੋ ਗਿਆ। ਗੁਰੂ ਜੀ ਦੀ ਪ੍ਰਸੰਨਤਾ ਲੈਣ ਵਾਸਤੇ ਉਸੇ ਵੇਲੇ ਕੌਡੇ ਨੇ ਬੜੇ ਸੁੰਦਰ ਸਵਾਦੀਕ ਮਿੱਠੇ ਫਲ ਲਿਆ ਕੇ ਗੁਰੂ ਜੀ ਅੱਗੇ ਰੱਖੇ। ਤਾਂ ਗੁਰੂ ਜੀ ਨੇ ਕਿਹਾ ਕਿ ਤੇਰਾ ਗੁਰੂ ਮਰਦਾਨਾ ਹੈ, ਤੂੰ ਇਸ ਦੇ ਅੱਗੇ ਫਲ ਰੱਖ ਕੇ ਮੱਥਾ ਟੇਕਣਾ ਕਰ, ਇਸ ਦੀ ਪੂਜਾ ਕਰਨ ਨਾਲ ਹੀ ਤੇਰਾ ਉਧਾਰ ਹੋਵੇਗਾ। ਕੌਡੇ ਨੇ ਗੁਰੂ ਜੀ ਦਾ ਹੁਕਮ ਮੰਨ ਕੇ ਚਰਨਾਂ ਪਰ ਮੱਥਾ ਟੇਕ ਕੇ ਮਰਦਾਨੇ ਨੂੰ ਆਪਣਾ ਗੁਰੂ ਮੰਨ ਲਿਆ। ਫਿਰ ਗੁਰੂ ਜੀ ਦੇ ਹੁਕਮ ਅਨੁਸਾਰ ਭਾਈ ਬਾਲਾ ਜੀ ਨੇ ਸਭ ਤੋਂ ਚੰਗੇ ਫਲ ਗੁਰੂ ਜੀ ਅੱਗੇ ਰੱਖ ਕੇ ਕੁਝ ਮਰਦਾਨੇ ਨੂੰ ਦੇ ਕੇ ਤੇ ਕੁਝ ਆਪ ਲੈ ਲਏ।
ਗੁਰੂ ਜੀ ਨੇ ਆਪਣੇ ਅੱਗੇ ਫਲ ਚੁੱਕ ਕੇ ਕੌਡੇ ਨੂੰ ਦੇ ਦਿੱਤੇ। ਉਹਨਾਂ ਫਲਾਂ ਦੇ ਖਾਂਦਿਆਂ ਸਾਰ ਹੀ ਕੌਡੇ ਰਾਖਸ਼ ਦੀ ਦੇਹ ਪਲਟ ਗਈ ਤੇ ਦਿਵਿਆ ਸਰੂਪ ਹੋ ਕੇ ਗੁਰੂ ਜੀ ਦੀ ਉਸਤਤੀ ਕਰਦਾ ਹੋਇਆ। ਫਿਰ ਗੁਰੂ ਜੀ ਨੇ ਕਿਹਾ ਕਿ ਤੈਨੇ ਇਹ ਰਾਖਸ਼ ਜੂਨੀ ਕਿਵੇਂ ਪਾਈ ਹੈ? ਕੌਡੇ ਨੇ ਕਿਹਾ, ਆਪ ਜੀ ਤਾਂ ਅੰਤਰਜਾਮੀ ਹੋ, ਪਰ ਆਪ ਜੀ ਦੇ ਹੁਕਮ ਅਨੁਸਾਰ ਮੈਂ ਆਪਣੀ ਗੱਲ ਸੁਣਾਉਂਦਾ ਹਾਂ। ਪਹਿਲਾ ਜਨਮ ਮੇਰਾ ਬ੍ਰਾਹਮਣ ਦਾ ਸੀ। ਵਿੱਦਿਆ ਦੇ ਪੜ੍ਹਨ ਕਰਕੇ ਮੈਨੂੰ ਬੜਾ ਹੰਕਾਰ ਹੋ ਗਿਆ। ਇੱਕ ਦਿਨ ਮੇਰੇ ਵਿੱਦਿਆ ਗੁਰੂ ਮੇਰੇ ਘਰ ਆ ਗਏ ਤੇ ਮੈਂ ਅੱਗੋਂ ਉੱਠ ਕੇ ਉਹਨਾਂ ਦਾ ਸਤਿਕਾਰ ਨਾ ਕੀਤਾ, ਆਪਣੀ ਗਰੂਰੀ ਵਿੱਚ ਮਸਤ ਰਿਹਾ। ਤਾਂ ਉਹਨਾਂ ਨੇ ਗੁੱਸੇ ਵਿੱਚ ਆ ਕੇ ਮੈਨੂੰ ਸਰਾਪ ਦੇ ਦਿੱਤਾ ਕਿ ਤੈਨੂੰ ਜਗਤ ਮਰਿਆਦਾ ਤੋਂ ਤੂੰ ਉਲਟ ਗੱਲ ਕੀਤੀ ਹੈ, ਇਸ ਤੇ ਤੂੰ ਰਾਖਸ਼ ਦੇਹੀ ਨੂੰ ਪਾਉਣਾ ਕਰੇਂਗਾ। ਦੋ ਹੱਥ ਜੋੜ ਕੇ ਬੜੀ ਨਿਮਰਤਾ ਸਹਿਤ ਬੇਨਤੀ ਕੀਤੀ, ਮੈਨੇ ਆਪਣੇ ਕੀਤੇ ਅਪਰਾਧ ਅਨੁਸਾਰ ਰਾਖਸ਼ ਦੇਹੀ ਤਾਂ ਪਾ ਲਈ, ਪਰ ਇਹ ਨਿਵਰਤ ਕਿਵੇਂ ਹੋਵੇਗੀ? ਤਾਂ ਗੁਰੂ ਜੀ ਨੇ ਕਿਹਾ, ਏਕ ਓੰਕਾਰ ਧਰੈ ਅਵਤਾਰਾ, ਤਿਨ ਕੇ ਮਿਲੇ ਹੋਏ ਨਿਸਤਾਰਾ। ਫਿਰ ਪੁੱਛਿਆ, ਮੈਂ ਉਹਨਾਂ ਨੂੰ ਕਿਵੇਂ ਪਛਾਣਾਂਗਾ? ਤਾਂ ਉਹਨਾਂ ਨੇ ਇੱਕ ਸ਼ੀਸ਼ਾ ਦੇ ਕੇ ਕਿਹਾ ਕਿ ਇਸ ਨੂੰ ਅੱਗੇ ਰੱਖ ਕੇ ਪਛਾਣ ਲਵੀਂ। ਇਸ ਸ਼ੀਸ਼ੇ ਵਿੱਚ ਉਹਨਾਂ ਦਾ ਪ੍ਰਤੀਬਿੰਬ ਮਨੁੱਖ ਜੈਸਾ ਨਿਗਾਹ ਆਵੇਗਾ ਤੇ ਬਾਕੀਆਂ ਦਾ ਮੂੰਹ ਮਨੁੱਖ ਵਰਗਾ ਨਹੀਂ ਹੋਵੇਗਾ। ਕੌਡੇ ਰਾਖਸ਼ ਨੇ ਜਦੋਂ ਸ਼ੀਸ਼ੇ ਦੁਆਰਾ ਗੁਰੂ ਸਾਹਿਬ ਵੱਲ ਵੇਖਿਆ ਤਾਂ ਗੁਰੂ ਸਾਹਿਬ ਦਾ ਮਨੁੱਖੀ ਸਰੂਪ ਵੇਖ ਕੇ ਮਨ ਵਿੱਚ ਭਰੋਸਾ ਕਰ ਲਿਆ ਕਿ ਇਹ ਹੀ ਅਵਤਾਰ ਹਨ ਇਹ ਹੀ ਉਧਾਰ ਕਰਨਗੇ। ਮਨ ਵਿੱਚ ਇਹ ਭਰੋਸਾ ਹੋ ਗਿਆ ਤੇ ਕਹਿਣ ਲੱਗਾ, ਹੁਣ ਆਗਿਆ ਦਿਓ, ਮੈਂ ਸੁਰਲੋਕ ਨੂੰ ਜਾਵਾਂ। ਹਜੂਰ ਦੇ ਕਹੇ ਅਨੁਸਾਰ ਕੌਡਾ ਰਾਖਸ਼ ਮੁਕਤ ਹੋ ਕੇ ਸੁਰਲੋਕ ਵਿੱਚ ਚਲਿਆ ਗਿਆ। ਇੱਥੇ ਹੀ ਸਮਾਪਤੀ ਹੈ। ਗੁਰੂ ਸਾਹਿਬ ਕਿਰਪਾ ਕਰਨ, ਸਾਡੇ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਇਸ ਪਾਵਨ ਪਵਿੱਤਰ ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਸਾਧ ਸੰਗਤ ਗੁਰੂ ਦੇ ਦਰ ਦਾ ਕੂਕਰ ਜਾਣ ਕੇ, ਆਪਣੇ ਦਰ ਦਾ ਭਿਖਾਰੀ ਜਾਣ ਕੇ ਮਾਫ ਕਰ ਦੇਣੀਆਂ। ਬਚਨ ਉਪਦੇਸ਼ ਗੁਰੂ ਕਾ ਜਾਣ ਕੇ ਹਿਰਦੇ 'ਚ ਵਸਾਉਣਾ, ਤਾਂ ਕਿ ਦਾਸ ਦਾ ਤੇ ਆਪ ਜੀ ਸਾਰਿਆਂ ਦਾ ਜੋ ਗੁਰੂ ਦੀ ਹਜ਼ੂਰੀ ਵਿੱਚ ਗੁਜ਼ਾਰਿਆ ਸਮਾਂ ਹੈ ਉਹ ਲੇਖੇ ਵਿੱਚ ਪੈ ਸਕੇ, ਜਿਸ ਨਾਲ ਅਸੀਂ ਹੋ ਜਾਈਏ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ।